ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਬਾਂ ਖਰਬਾਂ ਤਰਨਾ ਦਲ ਵੱਲੋਂ ਕਿਸਾਨੀ ਮੋਰਚੇ ਨੂੰ ਚਾਲੇ ਪਾ ਜਾਏ ਰਹੇ ਨੇ, ਘੋੜੇ ਫੌਜਾਂ ਚੜਾ ਰਹੀਆਂ ਨੇ। ਅੱਜ ਕਿਸਾਨੀ ਮੋਰਚੇ ਦੇ ਵਿੱਚ ਨਿਹੰਗ ਸਿੰਘ ਫੌਜਾਂ ਸ਼ਾਮਲ ਹੋ ਜਾਣਗੀਆਂ ਘੋੜਿਆਂ ਸਮੇਤ। ਹੁਣ ਸਰਕਾਰ ਨੂੰ ਕਹਿੰਦੇ ਆ ਵੀ ਤਕੜਾ ਹੋ ਜੇ, ਸਾਰਾ ਕੁਝ ਤੋੜ ਕੇ ਦਿੱਲੀ ਨੂੰ ਜਾਵਾਂਗੇ। ਜਿਵੇਂ ਕਿਸਾਨ ਆਗੂ ਸਾਨੂੰ ਹੁਕਮ ਕਰਨਗੇ, ਉਹਨਾਂ ਤੇ ਫੁੱਲ ਚੜਾਏ ਜਾਣਗੇ। ਉਹਨੇ ਜਾਬਤੇ ਦੇ ਵਿੱਚ ਰਹਿ ਕੇ ਕਿਸਾਨਾਂ ਦੀ ਮਦਦ ਤੇ ਹਰੇਕ, ਪਹਿਲਾਂ ਵੀ ਅਸੀਂ ਨੇ ਬਹੁਤ ਉੱਥੇ ਸਿੰਘੂ ਬਾਰਡਰ ਤੇ ਰੋਲ ਅਦਾ ਕੀਤਾ ਪਹਿਲੇ ਨੰਬਰ ਤੇ। ਹੁਣ ਵੀ ਅਰਬਾਂ ਖਰਬਾਂ ਤਰਨਾ ਦਲ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਰੀ ਜਿਹੜਾ ਕਿਸਾਨੀ ਮੋਰਚਾ ਉਹਦੀ ਚੜ੍ਹਦੀ ਕਲਾ ਦੇ ਲਈ, ਫਤਿਹ ਦੇ ਲਈ। ਲਓ ਬਈ ਸਿੰਘੋ, ਸੰਗ ਤੇ ਆ ਗਏ ਕਿਸਾਨ ਵੀਰੋ, ਨੌਜਵਾਨੋ, ਆ ਗਈਆਂ ਫੌਜਾਂ ਘੋੜੇ ਲੈ ਕੇ, ਤਿਆਰ ਬਰ ਤਿਆਰ ਹੋ ਜਾਓ, ਹੌਸਲੇ ਨਹੀਂ ਢਾਉਣੇ, ਆਪਾਂ ਨੇ ਜੰਗ ਜਿੱਤਣੀ ਆ। ਖਾਲਸਾ ਤਿਆਰ ਬਰ ਤਿਆਰ ਆ ਘੋੜਿਆਂ ਦੇ ਉੱਤੇ, ਤੇ ਅੱਜ ਦੁਪਹਿਰ ਤੱਕ ਫੌਜਾਂ ਉੱਥੇ ਕਿਸਾਨੀ ਮੋਰਚੇ 'ਚ ਪਹੁੰਚ ਜਾਣਗੀਆਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਪਹੁੰਚਾਓ ਸਰਕਾਰਾਂ ਤੱਕ ਵੀ ਖਾਲਸਾ ਪੰਥ ਕਿਸਾਨਾਂ ਦੇ ਨਾਲ ਡਟ ਗਿਆ। ਅਸੀਂ ਚੜ੍ਹਦੀ ਕਲਾ ਦੇ ਨਾਲ ਪਹਿਲਾਂ ਵੀ ਕਿਸਾਨੀ ਮੋਰਚੇ ਦੇ ਵਿੱਚ ਰੋਲ ਅਦਾ ਕੀਤਾ, ਚੜ੍ਹਦੀ ਕਲਾ ਦੇ ਨਾਲ ਉਹਨਾਂ ਨੇ ਸਾਥ ਦਿੱਤਾ, ਹੁਣ ਵੀ ਚੜ੍ਹਦੀ ਕਲਾ ਦੇ ਨਾਲ ਸਾਥ ਦੇ ਰਹੇ ਹਾਂ। ਘੋੜੇ ਤਿਆਰ ਬਰ ਤਿਆਰ ਨੇ, ਗੱਡੀਆਂ ਦੇ ਉੱਤੇ ਚੜ੍ਹਾਏ ਜਾ ਰਹੇ ਨੇ, ਲੱਦੇ ਜਾ ਰਹੇ ਨੇ ਸਿੰਘ, ਤੇ ਉੱਥੇ ਖਾਲਸਾ ਪੰਥ ਪਹੁੰਚ ਕੇ ਕਿਸਾਨਾਂ ਦਾ ਸਮਰਥਨ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।